ਸੋ ਜਿਵੇਂ ਹੁਣ ਆਪਾਂ ਗੱਲ ਕੀਤੀ ਉਹਨਾਂ ਦੇ ਜਜ਼ਬੇ ਬਾਰੇ, ਉਹਨਾਂ ਦੇ ਜਜ਼ਬਾਤ ਬਾਰੇ, ਕਿ ਵੈਸੇ ਮੈਨੂੰ ਤਾਂ ਹੈਰਾਨੀ ਹੁੰਦੀ ਹੁੰਦੀ ਹੈ, ਮੈਂ ਸਲੂਟ ਵੀ ਕਰਦੀ ਆ ਕਿ ਦੇਖੋ, ਇੱਕ ਪਾਸੇ ਸੀ ਬੇਲਾ ਜਿਆਨ, ਮੈਂ ਉਹਨਾਂ ਦਾ ਨਾਮ ਸੀਗਾ ਬੇਲਾ ਸਿੰਘ ਜਿਆਨ, ਪਰ ਮੇਰਾ ਸਿੰਘ ਲਾਉਣ ਨੂੰ ਜੀ ਨਹੀਂ ਕਰਦਾ ਉੱਥੇ, ਕਿਉਂਕਿ ਉਹਨਾਂ ਨੇ ਕੋਈ ਸਿੰਘ ਵਾਲੀ ਗੱਲ ਨਹੀਂ ਸੀ ਕੀਤੀ, ਹੈ ਨਾ। ਇੱਕ ਪਾਸੇ ਸੀਗੇ Bhai Mewa Singh Lopoke Ji, ਹੈ ਨਾ, ਜਿਨ੍ਹਾਂ ਨੇ ਇੰਨਾ ਫਰਜ਼ ਨਿਭਾਇਆ ਆਪਣਾ। ਸੋ ਜਦੋਂ ਇਹ ਇਸ ਤੋਂ ਬਾਅਦ ਦੇ ਵਿੱਚ ਅੱਗੇ ਜਦੋਂ ਆਪਾਂ ਜਾਂਦੇ ਆ ਕਿ ਉਹਨਾਂ ਦੀ ਗ੍ਰਿਫਤਾਰੀ ਹੋ ਜਾਂਦੀ ਹੈ ਭਾਈ ਮੇਵਾ ਸਿੰਘ ਲੋਪੋਕੇ, ਜਦੋਂ ਉਹ ਹਪਕਿੰਸਨ ਨੂੰ ਗੋਲੀ ਮਾਰ ਦਿੰਦੇ ਆ, ਤਾਂ ਉਸ ਤੋਂ ਬਾਅਦ ਦੇ ਵਿੱਚ ਅਦਾਲਤ 'ਚ ਵੀ ਉਹਨਾਂ ਨੇ ਕਹਿੰਦੇ ਵੀ ਕਾਫੀ ਛੋਟੇ ਟਾਈਮ ਲਈ ਉਹ ਅਦਾਲਤ ਚੱਲੀ ਸੀਗੀ, ਹਨਾ। ਤੇ ਦੂਸਰੀ ਚੀਜ਼ ਕਿ ਉੱਥੇ ਉਹਨਾਂ ਨੇ ਇੱਕ ਬਹੁਤ ਸੋਹਣਾ ਬਿਆਨ ਦਿੱਤਾ ਸੀ, ਸਾਨੂੰ ਉਹਦੇ ਬਾਰੇ ਵੀ ਥੋੜਾ ਜਿਹਾ ਚਾਨਣਾ ਪਾਉਂਗੇ ਕਿ ਉਹ ਕੀ ਬਿਆਨ ਸੀ ਤੇ ਅਦਾਲਤ 'ਚ ਕੀ ਹੋਇਆ ਸੀ ਉਸ ਦਿਨ?
1 ਘੰਟਾ 40 ਮਿੰਟ ਉਹ ਅਦਾਲਤ ਚੱਲੀ ਹੈ ਜੀ। ਤੇ ਉਹਦੇ ਵਿੱਚ ਮੇਵਾ ਸਿੰਘ ਲੋਪੋਕੇ ਹੋਰਾਂ ਨੇ ਪਹਿਲਾਂ ਹੀ ਕਿਹਾ ਸੀ ਵੀ ਮੈਨੂੰ ਕਿਸੇ ਵਕੀਲ ਦੀ ਲੋੜ ਨਹੀਂ, ਵੀ ਜਿੱਦਾਂ ਜੋ ਸਾਰੀ ਘਟਨਾ ਹੋਈ, ਮੈਂ ਹਪਕਿੰਸਨ, ਮੈਨੂੰ ਪਤਾ ਸੀ ਵੀ ਇਹਨੂੰ ਕੋਈ ਸਾਨੂੰ ਇਨਸਾਫ ਨਹੀਂ ਮਿਲਣਾ। ਤੇ ਸਾਰਾ ਦਲੀਲਾਂ ਦੇ ਹਿਸਾਬ ਨਾਲ ਜੋ ਓਪੋਜੀਸ਼ਨ ਨੇ ਕੀਤਾ, ਤੇ ਉਦੋਂ ਬਾਅਦ ਵਿੱਚ ਸੁਣਨ ਦੇ ਵਿੱਚ 1 ਘੰਟੇ 40 ਮਿੰਟ ਤੋਂ ਬਾਅਦ ਮੇਵਾ ਸਿੰਘ ਲੋਪੋਕਿਆਂ ਨੂੰ ਇੱਕ ਮੌਤ ਦੀ ਸਜ਼ਾ ਉਹਨਾਂ ਵੱਲੋਂ ਸੁਣਾਈ ਜਾਂਦੀ ਹੈ। ਤੇ ਆਖਰ ਤੇ ਮੇਵਾ ਸਿੰਘ ਲੋਪੋ ਨੇ ਇੱਕ ਕੁਝ ਸ਼ਬਦ ਕਹੇ, ਬੜੇ ਸੋਹਣੇ ਸ਼ਬਦ ਕਹੇ ਆ। ਉਹਨਾਂ ਨੇ ਕਿਹਾ ਵੀ ਮੇਰਾ ਨਾਮ ਮੇਵਾ ਸਿੰਘ ਲੋਪੋਕੇ ਹੈ, ਮੈਂ ਰੱਬ ਨੂੰ ਮੰਨਣ ਵਾਲਾ ਬੰਦਾ ਹਾਂ, ਗੁਰਦੁਆਰਾ ਸਾਹਿਬ ਮੈਂ ਜਾਂਦਾ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਸਾਰੇ ਸਤਿਕਾਰ ਨਾਲ ਬੈਠਦੇ ਹਾਂ। ਬੇਲਾ ਸਿੰਘ ਹੋਰਾਂ ਨੇ ਜੋ ਗੁਰਦੁਆਰਾ ਸਾਹਿਬ ਦੇ ਵਿੱਚ ਗੋਲੀ ਚਲਾਈ, ਉਹ ਹਰ ਸਿੱਖ ਲਈ, ਸਿੱਖ ਦਾ ਹਿਰਦਾ ਵਲੂੰਧਰਿਆ ਗਿਆ, ਤੇ ਮੈਂ ਇਹ ਬਦਲਾ ਲੈਣਾ ਸਮਝਿਆ ਉਸ ਘਟਨਾ ਦਾ। ਤੇ ਉਹਨੇ ਫਿਰ ਨਾਲ ਇੱਕ ਹੋਰ ਗੱਲ ਬਹੁਤ ਸੋਹਣੀ ਕਹੀ। ਉਹ ਕਹਿੰਦਾ ਵੀ ਜੇ ਇਹੀ ਘਟਨਾ ਤੁਹਾਡੀ ਚਰਚ ਦੇ ਅੰਦਰ ਹੁੰਦੀ, ਕੀ ਤੁਸੀਂ ਇਹ ਬਦਲਾ ਲੈਂਦੇ? ਜੇ ਨਾ ਲੈਂਦੇ, ਫਿਰ ਤੁਸੀਂ ਕਹਿੰਦਾ ਮਰੀ ਹੋਈ ਕੌਮ।
ਹਾਂ, ਫਿਰ ਤੁਹਾਨੂੰ ਇੱਕ ਮੁਰਦਾ ਕੌਮ ਦਾ ਨਾਮ ਦਿੱਤਾ ਜਾਣਾ ਸੀ ਵੀ ਜੇ ਤੁਹਾਡੇ ਈਸਾਈਆਂ ਨੇ ਵੀ ਕਹਿੰਦੇ ਇਸ ਚੀਜ਼ ਦਾ ਬਦਲਾ।
ਮੁਰਦਾ ਕੌਮ ਕਿਹਾ ਜਾਣਾ ਸੀ। ਸੋ ਕਹਿੰਦਾ ਮੈਂ ਇਹ ਦੱਸ ਕੇ ਜਾਣਾ ਚਾਹੁੰਦਾ ਸਾਡੇ ਮਗਰਲੇ ਜਿਹੜੇ ਪੰਜਾਬੀਆਂ ਨੂੰ, ਆਉਣ ਵਾਲੀਆਂ ਨਸਲਾਂ ਨੂੰ ਮੈਂ ਦੱਸ ਕੇ ਚਾਹੁੰਦਾ ਵੀ ਜਿੱਥੇ ਵੀ ਧੱਕਾ ਹੋਊਗਾ, ਉੱਥੇ ਖੜਨਾ ਤੁਹਾਡਾ ਫਰਜ਼ ਹੈ। ਇੱਕ ਪੰਜਾਬੀ ਦਾ, ਇੱਕ ਸਿੱਖ ਦਾ ਖੜਨਾ, ਬੋਲਣਾ, ਹੱਕ ਸੱਚ ਤੇ ਖੜਨਾ ਸਾਡਾ ਫਰਜ਼ ਹੈ। ਸੋ 1 ਘੰਟਾ 40 ਮਿੰਟ ਦੀ ਅਦਾਲਤ ਤੋਂ ਬਾਅਦ ਉਹਨਾਂ ਨੂੰ ਅਕਤੂਬਰ 1914 ਨੂੰ ਇੱਕ ਫੈਸਲਾ ਸੁਣਾਇਆ ਗਿਆ ਵੀ ਇਹਨਾਂ ਦੀ ਜਿਹੜਾ ਵੀ ਸਾਰੇ ਕੇਸ ਨੂੰ ਦੇਖਦੇ ਹੋਏ ਵੀ ਮੇਵਾ ਸਿੰਘ ਲੋਪੋਕੇ ਨੇ ਹਮਲਾ ਕੀਤਾ ਤੇ ਉਹਦੇ ਵਿੱਚ ਅਫਸਰ ਦੀ ਮੌਤ ਹੋਈ ਹੈ, ਉਸ ਦੇ ਵਿੱਚ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ।
ਸਜ਼ਾ ਮੌਤ ਉਹਨਾਂ ਨੂੰ ਦਿੱਤੀ ਗਈ। ਹਾਂਜੀ, ਯਾ ਬਿਲਕੁਲ।